ਤੁਸੀਂ ਬੜਾ ਦੇਖਿਆ ਹੋਣਾ, ਦਿਲਜੀਤ ਨੇ ਪੱਗ ਦਾ ਨਾਂ ਦੁਨੀਆ 'ਚ ਉੱਚਾ ਕਰਤਾ, ਦਿਲਜੀਤ ਨੇ ਪੱਗ ਦਾ ਨਾਂ ਦੁਨੀਆ 'ਚ ਉੱਚਾ ਕਰਤਾ, ਦਿਲਜੀਤ ਨੇ ਪੱਗ ਦਾ ਨਾਂ ਉੱਚਾ ਕਰਤਾ। ਸਾਰਾ ਸੋਸ਼ਲ ਮੀਡੀਆ ਤੇ ਪੇਡ ਖਬਰਾਂ ਹੁੰਦੀਆਂ, ਲੋਕੀ ਮੰਨਦੇ। ਜਿੱਦਾਂ ਉਹ ਬਾਬੇ ਨਹੀਂ, ਠੱਗ ਚੋਰ ਬਾਬੇ ਜਿਹੜੇ ਆ, ਉਹਨਾਂ ਅੱਗੇ ਕਰੋੜਾਂ ਦੀ ਭੀੜ ਇਕੱਠੀ ਹੁੰਦੀ, ਉਹ ਇਹੋ ਜਿਹੀ ਪ੍ਰਮੋਸ਼ਨ ਕਰਦੇ ਲੋਕਾਂ ਨੂੰ, ਇਹੋ ਜਿਹਾ ਸਾਈਕੋਲੋਜੀਕਲੀ ਸਲੇਵ। ਇਹੋ ਹੀ ਕੰਮ ਇਹ ਕਰਦਾ। ਪੰਜਾਬੀ ਸਿੰਗਰਾਂ ਵਿੱਚ ਸਭ ਤੋਂ ਜ਼ਿਆਦਾ ਇਹੋ ਹੀ ਕਰਦਾ। ਇਹ ਸਭ ਫਰਾਡ ਲੋਕ ਆ। ਦਿਲਜੀਤ ਨੇ ਪੱਗ ਦਾ ਨਾਂ ਉੱਚਾ ਨਹੀਂ ਕੀਤਾ। ਇਹ ਹੁੰਦਾ ਸੀ ਗੰਜਾ, ਇਹਦੇ ਵਾਲ ਨਹੀਂ ਹੈਗੇ ਸੀ ਸਿਰ 'ਚ। ਜਦੋਂ ਪਹਿਲੋਂ ਗਾਣਾ ਆਇਆ, ਇਹਨੂੰ ਪੱਗ ਬੰਨ੍ਹਣੀ ਪਈ ਮਜਬੂਰੀ 'ਚ। ਉਦੋਂ ਟਰਾਂਸਪਲਾਂਟੇਸ਼ਨ ਨਹੀਂ ਹੁੰਦੀ। ਹੁਣ ਤਾਂ ਹਰ ਕੋਈ ਟਰਾਂਸਪਲਾਂਟੇਸ਼ਨ ਲੱਖ, 2 ਲੱਖ, 4 ਲੱਖ ਲਾ ਕੇ ਕਰਾ ਲੈਂਦਾ, ਉਦੋਂ ਨਹੀਂ ਹੁੰਦੀ। ਇਹਨੂੰ ਮਜਬੂਰੀ 'ਚ ਪੱਗ ਬੰਨ੍ਹਣੀ ਪਈ, ਇਹਨੂੰ ਪੱਗ ਬੰਨ੍ਹਣੀ ਪਈ ਮਜਬੂਰੀ 'ਚ। ਤੇ ਇਹਨਾਂ ਨੇ ਉਹ ਠੱਗਾਂ ਦੇ ਜੇ ਪਾਸੇ ਮਰਜ਼ੀ ਤੇ ਉਹ ਜੀ ਇਹਨੇ ਸੋਸ਼ਲ ਮੀਡੀਆ ਤੇ ਲਿਖਵਾਈ ਜਾਂਦਾ ਰਹਿੰਦਾ ਵੀ ਦਿਲਜੀਤ ਨੇ ਪੱਗ ਦਾ ਨਾਂ ਉੱਚਾ ਕਰਤਾ, ਦਿਲਜੀਤ, ਤੇ ਲੋਕੀ ਮੰਨਦੇ ਆ। ਜਿਹੜੇ ਪਿੰਡ ਦਾ ਇਹ ਨਾਂ ਲੈਂਦਾ ਆ ਦੋਸਾਂਝ, ਉਸ ਪਿੰਡ ਕਦੀ ਗਿਆ ਹੀ ਨਹੀਂ। ਪੰਜਾਬ ਤੋਂ ਪੈਸੇ ਕਮਾ ਕੇ ਘਰ ਨੇ ਲਿਆ ਲਾਸ ਐਂਜਲਸ 'ਚ। ਪਿਓ ਇਹਦਾ ਕਹਿੰਦੇ ਮਿੰਨਤਾਂ ਕਰਦਾ, ਮੈਨੂੰ ਇੱਕ ਵਾਰ ਸ਼ਕਲ ਹੀ ਵਿਖਾ ਜਾ, ਕਦੀ ਪਿੰਡ ਗਿਆ ਨਹੀਂ ਹੈ। ਘਰ ਵਾਲੀ ਛੱਡੀ ਹੋਈ ਆ। ਉਹ ਮੈਨੂੰ ਤਾਂ ਕਿਸੇ ਨੇ ਦੱਸਿਆ ਸੀ ਵੀ ਇਹ ਗੇ ਗੂ ਕੁਛ ਇਹੋ ਜਿਹਾ ਵੀ ਹੈਗਾ ਆ, ਹੈ ਨਾ? ਤੇ ਆਹ ਇਹਨਾਂ ਦੀਆਂ ਕਰਤੂਤਾਂ ਆ। ਇਹ ਦੱਸਦੇ ਸੈੱਟ ਤੋਂ ਨਵੇਂ ਬੰਦੇ ਨੇ ਵਾਪਸ ਘੱਲੇ ਹੋਏ ਐਕਟਰ ਨਵੇਂ, ਵੀ ਇਹ ਮੇਰਾ ਪਿਓ ਕਿਉਂ ਬਣਿਆ, ਇਹ ਮੇਰਾ ਦੋਸਤ ਕਿਉਂ ਬਣਿਆ? ਨਹੀਂ, ਫਲਾਨੇ ਫਲਾਨੇ ਬੁਲਾਓ, ਨਾਮੀ ਐਕਟਰ ਬੁਲਾਓ, ਮੈਂ ਨਵਿਆਂ ਨਾਲ ਕੰਮ ਨਹੀਂ ਕਰਨਾ। ਇਹ ਇਹਦੀਆਂ ਸੱਚੀਆਂ ਕਰਤੂਤਾਂ ਆ ਦਿਲਜੀਤ ਦੀਆਂ। ਇਹ ਜਦੋਂ ਇਹਦੀਆਂ ਕਰਤੂਤਾਂ ਦਾ ਇਤਿਹਾਸ ਲਿਖਿਆ ਜਾਊਗਾ ਤੇ ਵੱਡੇ ਵੱਡੇ ਗ੍ਰੰਥ ਲਿਖੇ ਜਾਣੇ ਪੰਜਾਬੀਆਂ ਨੇ, ਪਤਾ ਨਹੀਂ ਕਿਵੇਂ। ਕਿਸਾਨੀ ਮੋਰਚੇ 'ਚ ਇਹਨੇ ਪੈਸੇ ਦਿੱਤੇ ਹੀ ਨਹੀਂ, ਬਾਅਦ ਸੋਸ਼ਲ ਮੀਡੀਆ 'ਚ ਐਵੇਂ ਹੀ ਕ੍ਰੈਡਿਟ ਲੈ ਗਿਆ। ਲੋਕੀ ਜੇਕਰ ਇਹਦੇ ਖਿਲਾਫ ਕੋਈ ਕਮੈਂਟ ਪੜ੍ਹਨ, ਲੋਕਾਂ ਗਾਲਾਂ ਕੱਢਣੀਆਂ, ਬੰਦਾ ਹੀ ਬੜਾ ਚੰਗਾ ਤੇ ਕਿਸਾਨਾਂ ਨੂੰ 1-1 ਕਰੋੜ ਰੁਪਇਆ ਦਿੱਤਾ, ਦਿੱਤੇ ਹੀ ਨਹੀਂ ਪੈਸੇ, ਉੱਦਾਂ ਹੀ ਬਸ। ਹੁਣ ਜੇ ਪੰਜਾਬ ਦੇ ਲੀਡਰ ਲੋਕਾਂ ਨੂੰ ਉੱਲੂ ਬਣਾਉਂਦੇ ਆ ਤੇ ਭਾਈ ਤੁਹਾਨੂੰ ਤਾਂ ਹਰ ਕੋਈ ਉੱਲੂ ਬਣਦਾ, ਤੁਸੀਂ ਤਾਂ ਬਣੇ ਹੀ ਉੱਲੂ ਬਣਨ ਵਾਸਤੇ ਆ। ਜੱਟਾਂ ਦੇ ਮੁੰਡੇ ਨੇ ਵਿਗਾੜ ਤੇ। ਆਪ ਹੀ ਹੁਣ ਜਾਚ ਛਪਾਉਂਦਾ ਵੀ ਜੇ ਜੱਟਾਂ ਨੂੰ ਪਤਾ ਲੱਗ ਗਿਆ ਵੀ ਇਹ ਤੇ ਜੱਟ ਹੈਗਾ ਹੀ ਨਹੀਂ ਤੇ ਸਾਡੀ ਤੇ ਇਹਨੇ ਜਵਾਨੀ ਬਰਬਾਦ ਕਰਤੀ, ਤੇ ਉਹਨਾਂ ਨੇ ਫਿਰ ਇਹਨੂੰ ਲਾਹਨਤਾਂ ਪਾਉਣੀਆਂ ਆ। ਹੈਂ? ਕੋਈ ਇੱਕ ਇਹਦੀ ਫਿਲਮ ਪੰਜਾਬ ਦੇ ਮੁੱਦਿਆਂ ਤੇ ਬਣੀ ਦਿਖਾ ਦਿਓ, ਕੋਈ ਇੱਕ ਫਿਲਮ, ਕੋਈ ਇੱਕ ਦਿਖਾ ਦਿਓ ਜੇ, ਕੋਈ ਇੱਕ ਗਾਣਾ। ਸਭ ਤੋਂ ਘਟੀਆ ਗਾਣੇ ਇਹਨੇ, ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫਾਇਰ ਕਰਦਾ। ਉਹ ਤੂੰ ਕਿਉਂ ਜੱਟਾਂ ਨੂੰ ਤੂੰ ਬਦਨਾਮ ਕਰਦਾ ਚਵਲੇ? ਉਹ ਜੱਟ ਤੇ ਵਿਚਾਰੇ ਡੁੱਬੇ ਫਿਰਨ ਡਏ ਆ, ਜੱਟਾਂ ਦੇ ਤੇ ਘਰ ਬਾਰ ਡੁੱਬੇ ਪਏ ਆ, ਜੱਟਾਂ ਕੋਲ ਤੇ ਆਪਣੇ ਕਰਜ਼ੇ ਨਹੀਂ ਲਹਿੰਦੇ, ਜੱਟਾਂ ਦੇ ਮੁੰਡੇ ਵਿਦੇਸ਼ਾਂ 'ਚ ਦਿਹਾੜੀਆਂ ਲੱਭਦੇ ਫਿਰਦੇ ਆ, ਨਸ਼ੇੜੀ ਹੋ ਗਏ।
ਤੇਰੇ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਇਹ ਪਹਿਲੀ ਵਾਰ ਇਹੋ ਜਿਹਾ ਘਟੀਆ ਗਾਣਾ ਇਸ ਬੰਦੇ ਨੇ ਗਾਇਆ। ਇਹੋ ਜਿਹਾ ਗਾਣਾ ਪੰਜਾਬੀ ਇਤਿਹਾਸ 'ਚ ਪਹਿਲੀ ਵਾਰ ਨਹੀਂ ਆਇਆ ਸੀ, ਜਨਾਨੀ ਤੇ ਸ਼ਰਾਬ ਡੋਲ੍ਹਣਾ, ਉਹ ਇਸ ਗੰਦੇ ਬੰਦੇ ਨੇ ਗਾਇਆ। ਲੱਕ 28 ਕੁੜੀ ਦਾ ਗਾਣਾ ਜਿਹੜਾ, ਉਹਦਾ ਬੜਾ ਤਕੜਾ ਇਤਿਹਾਸ ਆ, ਅੱਜ ਮੈਂ ਦੱਸਦਾ ਤੁਹਾਨੂੰ। ਉਹ ਜਿਹੜੇ ਸਿੰਗਰ ਨੇ ਲਿਖਿਆ ਸੀ, ਉਹ ਗੁਣਗੁਣਾਉਣ ਡਿਆ ਸੀ, ਇਹ ਪਿੱਛੇ ਪੈ ਗਿਆ ਵੀ ਮੈਂ ਹਿੱਟ ਹੋ ਜਾਂ। ਇਹ ਉਹਦੇ ਪਿੱਛੇ ਪੈ ਗਿਆ, ਜੱਗੀ ਨਾਂ ਸੀ ਮੁੰਡੇ ਦਾ। ਇਹ ਸਾਡੇ ਯਾਰਾਂ ਦੋਸਤਾਂ ਦੇ ਸਾਹਮਣੇ ਦੀਆਂ ਗੱਲਾਂ ਆ। ਇਹ ਪਿੱਛੇ ਪੈ ਗਿਆ ਵੀ ਇਹੋ ਗਾਣਾ ਲਿਖ, ਮੈਂ ਗਾਉਣਾ। ਉਹ ਕਹਵੇ ਇਹ ਗਾਣਾ ਮਾੜਾ, ਆਪਣਾ ਸਮਾਜ ਮਾੜਾ ਮੰਨੂਗਾ। ਇਹ ਕਹਵੇ ਤੂੰ ਅੱਗ ਲਾ ਸਮਾਜ ਨੂੰ, ਮੈਂ ਹਿੱਟ ਹੋਣਾ। ਚਲੋ ਜੀ, ਉਹਨੇ ਗਾਣਾ ਲਿਖਤਾ, ਇਹਨੇ ਗਾਇਆ। ਉਹ ਜਿਹੜਾ ਬੰਦਾ ਇੰਨਾ ਜ਼ਮੀਰ ਵਾਲਾ ਸੀ ਜੱਗੀ, ਉਹਨੇ ਆਪਣਾ ਨਾਮ ਨਹੀਂ ਗਾਣੇ 'ਚ ਦਿੱਤਾ, ਨਾਂ ਕਿਸੇ ਹੋਰ ਦਾ ਦਿੱਤਾ ਵੀ ਚੱਲ ਆਹ ਬੰਦਾ ਵਿਹਲਾ, ਇਹਦਾ ਨਾਂ ਦੇ ਦਿਓ। ਪੰਜਾਬ 'ਚ ਧਰਨੇ ਲੱਗਣ ਲੱਗ ਪਏ। ਉਹ ਜੱਗੀ ਮੱਥੇ ਤੇ ਹੱਥ ਮਾਰੇ, ਯਾਰ ਕੁਛ ਮਾੜਾ ਹੋ ਗਿਆ। ਇਹ ਪਾਪੀ ਕਹਿੰਦੇ ਭੰਗੜੇ ਪਾਵੇ। ਇੱਕ ਇਹ ਦਲਜੀਤ ਹੋਇਆ, ਇੱਕ ਉਹ ਜੰਜੋਰ ਠੱਗ, ਇੱਕ ਉਹ ਜਰਨੈਲ ਠੱਗ। ਇਹ ਤਿੰਨੋਂ ਠੱਗਾਂ ਦੀ ਟੀਮ ਆ ਪੂਰੀ। ਇਹ ਕਿਵੇਂ ਕਿਵੇਂ ਠੱਗੀਆਂ ਮਾਰਦੇ ਲੋਕਾਂ ਨਾਲ, ਇਹਨਾਂ ਦਾ ਪੂਰਾ ਕੱਚਾ ਚਿੱਠਾ ਕੱਢਣਾ ਬਾਹਰ। ਬੜੇ ਤਗੜੇ ਖੱਚ ਬੰਦੇ ਆ ਇਹ। ਲੋਕਾਂ ਨੇ ਉਹ ਚਾਰ ਪੰਜ ਵਿਚਾਰੇ ਲੀਡਰ ਰੱਖੇ ਆ, ਆਹ ਖਾ ਗਿਆ। ਇਹ ਸਭ ਤੋਂ ਵੱਡੇ ਖੱਚ ਤੇ ਆ। ਕਿਸਾਨੀ ਮੋਰਚੇ 'ਚ ਇੱਕ ਪੈਸਾ ਨਹੀਂ ਦਿੱਤਾ, ਬਸ ਸੋਸ਼ਲ ਮੀਡੀਆ ਤੇ ਲਿਖਵਾ ਦਿਓ, ਲੋਕਾਂ ਮੰਨ ਜਾਣਾ। ਤੇ ਜਿਹੜਾ ਬੰਦਾ ਸੀ ਜਿਹਨੇ ਵਾਕਿਆ ਪੱਗ ਨਾਲ ਕੀਤਾ, ਫੌਜਾ ਸਿੰਘ, ਜਿੱਦਣ ਉਹਦੀ ਮੌਤ ਹੋਈ, ਇੱਕ ਕਿਸੇ ਕੰਜਰ ਚੈਨਲ ਵਾਲੇ ਆ, ਚਵਲ ਪੌਡਕਾਸਟ ਵਾਲੇ ਸਾਲੇ, ਇੱਕ ਨੇ ਕਿਸੇ ਨੇ ਨਹੀਂ ਲਿਖਿਆ ਵੀ ਫੌਜਾ ਸਿੰਘ ਨੇ ਨਾਂ ਕੱਢਿਆ ਪੱਗ ਦਾ। ਕੱਢਿਆ ਉਸ ਬੰਦੇ ਨੇ ਨਾਂ, ਮਿਲਖਾ ਸਿੰਘ ਨੇ ਕੱਢਿਆ, ਦਾਰਾ ਸਿੰਘ ਨੇ ਕੱਢਿਆ। ਆ ਭਾਜੀ, ਜਿਹੜਾ ਭਾਜੀ ਕਹਿੰਦੇ ਨਾ ਭਾਜੀ, ਇਹ ਧਰਮਿੰਦਰ ਦੀ ਵਜ੍ਹਾ ਨਾਲ ਨਾਂ ਪਿਆ ਬੰਬੇ 'ਚ। ਫੇਰ ਭਾਜੀ ਸਟੈਬਲਿਸ਼ ਹੋਇਆ ਭਾਜੀ। ਇਹਨਾਂ ਖੱਚਾਂ ਨੇ ਚਮਕੀਲੇ ਦੀ ਫਿਲਮ ਆਈ, ਉਹ 'ਚ ਜੀ ਇਹਨੇ ਇਹੋ ਜਿਹਾ ਯਾਰ ਚਮਕੀਲੇ ਨੂੰ ਬਦਨਾਮ ਕੀਤਾ ਗਿਆ। ਉਦੋਂ ਇਹ ਜੇ ਕਹਿੰਦੇ ਸੀ ਪੱਗ ਨਾ ਕਰਦਾ, ਉਦੋਂ ਨਾਲ ਪੱਗ ਲਾਹ ਕੇ ਉਹ ਕਰਤੀ। ਚਮਕੀਲੇ ਦੇ ਬਾਰੇ ਫਿਲਮ ਜਿਹੜੀ ਬਣਾਈ ਗਈ, ਉਹ ਇਹਨੇ ਬਦਨਾਮ ਕੀਤਾ ਪਾਪੀ ਨੇ। ਚਮਕੀਲਾ ਆਹ ਥੋੜ੍ਹਾ ਸੀ। ਚਮਕੀਲੇ ਦਾ ਚਿਹਰਾ ਵੇਖੋ, ਹਮੇਸ਼ਾ ਖੁਸ਼ ਰਹਿੰਦਾ ਸੀ। ਤੇ ਕਿਤੇ ਚਮਕੀਲੇ ਦੀ ਫਿਲਮ 'ਚ ਇਹਦੀ ਫੋਟੋ ਵਾਲਾ ਚਿਹਰਾ ਵੇਖੋ, ਕਿੱਦਾਂ ਸੜਿਆ ਹੋਇਆ, ਕਿੱਡਾ ਭੈੜਾ, ਜੋ ਅਸਲੋਂ ਹੈਗਾ ਉਹ ਦੀਂਹਦਾ ਫਿਰ। ਉਹ ਪੰਜਾਬ ਦੇ ਲੋਕੋ, ਸਿਆਣੇ ਬਣੋ, ਸਿਆਣੇ ਬਣੋ, ਇਹਨਾਂ ਖੱਚਾਂ ਤੋਂ ਬਚੋ, ਇਹ ਸਭ ਖੱਚਾਂ ਆ। ਇਹ ਸਿੰਗਿੰਗ ਤਾਂ ਯਾਰ ਮੇਨ ਆ। ਜੋ ਲੋਕਾਂ ਨੂੰ ਸੁਣਾਇਆ ਜਾਊਗਾ, ਲੋਕ ਉਹੋ ਜਿਹੇ ਹੋ ਜਾਣਗੇ। ਜੇ ਜਵਾਨੀ ਸਾਡੀ ਦਾ ਬੇੜਾ ਗਰਕ ਹੋਇਆ ਤਾਂ ਉਹ ਇਹਨਾਂ ਨਚਾਰਾਂ ਭੰਡਾਂ ਦੀ ਵਜ੍ਹਾ ਨਾਲ ਹੋਇਆ। ਤੇ ਸਭ ਤੋਂ ਜ਼ਿਆਦਾ ਇਸ ਨਚਾਰ ਦੀ ਵਜ੍ਹਾ ਨਾਲ ਹੋਇਆ, ਦਲਜੀਤੇ ਨਚਾਰ ਦੀ ਵਜ੍ਹਾ ਨਾਲ।
ਪੰਜਾਬ ਦਾ ਪੈਸਾ ਕਮਾ ਕਮਾ ਕੇ ਇਹਨੇ ਵਿਦੇਸ਼ਾਂ 'ਚ ਸੈੱਟ ਕਰਤਾ। ਨਵੇਂ ਬੰਦਿਆਂ ਨੂੰ ਤੇ ਇੰਨਾ ਮਾੜਾ ਸਮਝਦਾ ਨਾ ਵੀ ਸੈੱਟ ਤੋਂ ਭਜਾਉਂਦਾ, ਸੈੱਟ ਤੋਂ। ਤੇ ਝੂਠ ਇਹਨੇ ਲੋਕਾਂ ਅੱਗੇ ਰੱਖਿਆ ਹੋਇਆ ਸੋਸ਼ਲ ਮੀਡੀਆ ਥਾਣੀ। 25-30 ਚੈਨਲ ਇਹਦੇ ਆਪਣੇ ਇਕੱਲੇ ਦੇ, ਉਸੇ ਵੀ ਇਹਨੇ ਖੁਲਵਾਏ ਹੋਏ ਆਪਣਾ ਝੂਠਾ ਪ੍ਰਚਾਰ ਕਰਨ ਵਾਸਤੇ, ਝੂਠਾ ਪ੍ਰਚਾਰ। ਬਚੋ ਵੀਰੋ, ਬਚੋ ਇਹਨਾਂ ਖੱਚਾਂ।